ਪਹਿਲਾਂ ਮੈਨੂੰ ਇਹ ਦੱਸ, ਜਦੋਂ ਆਪਾਂ ਹੁਣ ਬਾਜ਼ਾਰ ਗਏ ਸੀ, ਉਹ ਕੌਣ ਸੀ ਜਿਹੜੀ ਤੈਨੂੰ ਇਸ਼ਾਰੇ ਕਰ ਰਹੀ ਸੀ ਤੇ ਤੂੰ ਵੀ ਉਹਦੇ ਵੱਲ ਦੇਖ ਰਿਹਾ ਸੀ?
ਹਾਂ,
ਮੈਨੂੰ ਜਲਦੀ ਦੱਸ ਜਲਦੀ, ਹੁਣ ਤੂੰ ਚੁੱਪ ਕਿਉਂ ਹੋ ਗਿਆ? ਤੈਨੂੰ ਕਾਹਦੀ ਚਿੰਤਾ ਹੋ ਗਈ?
ਮੇਰੇ ਸਹੁਰੇ ਦੇ ਦੀ ਚਿੰਤਾ ਤਾਂ ਹੋ ਹੀ ਜਾਂਦੀ ਐ, ਮੇਰੇ ਸਾਲੇ ਦੇ ਦੀ ਮੈਨੂੰ ਤਾਂ ਜਮੀ ਸਮਝ ਨਹੀਂ ਆ ਰਹੀ। ਹੁਣ ਉਹ ਵੀ ਤਾਂ ਪੁੱਛੂਗੀ ਵੀ ਤੂੰ ਕੌਣ ਸੀ।
ਰੱਬ ਘਰ ਘਰ ਜਾ ਕੇ ਪਿਆਰ ਨਹੀਂ ਵੰਡ ਸਕਦਾ, ਇਸ ਕਰਕੇ ਉਹਨੇ ਮਾਂ ਬਣਾਈ। ਰੱਬ ਘਰ ਘਰ ਜਾ ਕੇ ਸਜ਼ਾ ਨਹੀਂ ਦੇ ਸਕਦਾ, ਫਿਰ ਉਹਨੇ ਘਰ ਵਾਲੀ ਬਣਾ ਦਿੱਤੀ।
ਦੁਨੀਆ ਵਿੱਚ ਵੇਖ ਲਓ ਇੰਨੇ ਲੋਕ ਹੀ, ਪਰ ਮੈਂ ਤੇਰੇ ਨਾਲ ਟੱਕਰੀ ਤੇ ਹੁਣ ਮੇਰਾ ਕੰਧ ਨਾਲ ਟੱਕਰਾਂ ਮਾਰਨ ਨੂੰ ਦਿਲ ਕਰਦਾ ਕਿ ਮੈਂ ਤੇਰੇ ਨਾਲ ਕਿਉਂ ਟੱਕਰੀ।
ਮੈਂ ਚਾਹ ਪੀਣ ਵਾਲੀ ਲੱਭਦਾ ਰਿਹਾ ਤੇ ਦਿਲ ਖੂਨ ਪੀਣ ਵਾਲੀ ਤੇ ਆ ਗਿਆ।
ਇਹ ਕੀ ਹੋ ਗਿਆ, ਤੇਰੀ ਆ LED ਚੱਲ ਕਿਉਂ ਨਹੀਂ ਰਹੀ?
ਲੱਗਦਾ ਸੜ ਗਈ ਇਹ।
ਕੀ ਗੱਲ, ਤੇਰੇ ਘਰੋਂ ਆਈ ਹੋਈ ਹਰ ਚੀਜ਼ ਤੇਰੇ ਵਾਂਗੂ ਸੜੀ ਰਹਿੰਦੀ ਐ?
ਹਾਂ।
ਯਾਰ ਤੁਸੀਂ ਜਨਾਨੀਆਂ ਹੱਥਾਂ ਤੇ ਮਹਿੰਦੀ ਲਾਉਣ ਵੇਲੇ ਹੱਥ ਦੀ ਤਲੀ ਤੇ ਆਪਦੇ ਬੰਦੇ ਦਾ ਨਾਂ ਕਿਉਂ ਲਿਖਾਉਣੀ ਹੋ?
ਤਾਂ ਕਿ ਬੰਦਾ ਮੁੱਠੀ 'ਚ ਰਹੇ।
ਹਾਂ ਵਧੀਆ ਵਧੀਆ, ਤੂੰ ਦੱਸ ਆਪਣਾ ਕਿਵੇਂ ਆ?
ਤੂੰ ਕਿਹਦੇ ਨਾਲ ਲੱਗੀ ਫੋਨ ਤੇ?
ਉਹ ਮੇਰੀ ਫਰੈਂਡ ਦਾ ਫੋਨ ਆਉਣ ਡਿਆ ਵਾ।
ਕਿਹੜੀ ਫਰੈਂਡ?
ਉਹ ਜਿਹੜੀ ਉਧਰ ਮਾਰਕੀਟ 'ਚ ਨਹੀਂ ਮਿਲੀ।
ਅੱਛਾ, ਉਹ ਸੋਹਣੀ ਜੀ ਜਿਹੜੀ?
ਆਹੋ ਆਹੋ। ਹੋਰ ਵਧੀਆ?
ਮੇਰੀ ਵੀ ਕਰਾ ਮਾੜੀ ਜੀ ਗੱਲ।
ਆ ਜੀ ਕਿਸੇ ਦਿਨ।
ਹਾਲ ਚਾਲ ਪੁੱਛਾਂ ਮੈਂ ਵੀ ਉਦਾਂ ਹੀ ਵੈਸੇ।
ਆ ਨਾ ਮਾੜੀ ਜੀ ਗੱਲ ਕਰੀਏ ਆਪਣੇ ਵੀਰ ਨਾਲ। ਕਰ ਲੋ।
ਨਹੀਂ ਕਰ ਲਾ ਤੂੰ, ਮੈਂ ਪਿਸ਼ਾਬ ਆਇਆ, ਮੈਂ ਕਰ ਲਾ ਤੂੰ ਕੋਈ।
ਨਹੀਂ ਨਹੀਂ ਕਰ ਲੋ।
ਮੈਂ ਤੁਹਾਨੂੰ ਕਿਹਾ ਸੀ ਮੇਰੇ ਫੋਨ 'ਚ 100 ਰੁਪਏ ਪਵਾ ਦੇਣਾ, ਫਿਰ ਕਿਉਂ ਨਹੀਂ ਪਵਾਏ?
ਓਏ ਮੈਂ ਗਿਆ ਸੀ ਰਿਚਾਰਜ ਕਰਾਉਣ, ਉਹ ਕਹਿੰਦਾ ਜੇ 100 ਰੁਪਏ ਪਵਾਉਂਗੇ ਤਾਂ 80 ਰੁਪਏ ਹੀ ਮਿਲਣਗੇ।
ਫੇਰ ਕੀ ਹੋ ਗਿਆ ਸੀ, 20 ਰੁਪਈਆਂ ਦੀ ਨਮਕੀਨ ਲੈ ਆਉਂਦੇ।
ਇੱਕ ਗੱਲ ਮੈਨੂੰ ਹਜੇ ਤੱਕ ਸਮਝ ਨਹੀਂ ਆਈ।
ਕੀ?
ਜਦੋਂ ਆਪਣਾ ਵਿਆਹ ਹੋਇਆ ਸੀ ਤਾਂ ਤੂੰ ਡੋਲੀ ਵੇਲੇ ਬੜੀ ਰੋਈ ਸੀ।
ਲੈ ਉਹ ਤਾਂ ਰੋਣਾ ਹੀ ਸੀ।
ਪਰ ਜਦੋਂ ਤੈਨੂੰ ਤੇਰੀ ਮੰਮੀ ਨੇ ਤੇਰੇ ਕੰਨ 'ਚ ਕੁਝ ਸਮਝਾਇਆ ਤਾਂ ਤੂੰ ਇੱਕੋਦਮ ਚੁੱਪ ਕਰ ਗਈ। ਸਾਲੀ ਇਹ ਗੱਲ ਸਮਝ ਨਹੀਂ ਆਈ।
ਉਹ ਕੇ?
ਹਾਂ।
ਉਹ ਤਾਂ ਮੇਰੀ ਮੰਮੀ ਨੇ ਕਿਹਾ ਸੀ, ਧੀਏ ਚੁੱਪ ਕਰ ਜਾ, ਤੂੰ ਕਾਹਨੂੰ ਰੋਨੀ ਐ, ਹੁਣ ਤਾਂ ਸਾਰੀ ਉਮਰ ਉਹੀ ਰਹੂਗਾ ਜਿਹੜਾ ਤੈਨੂੰ ਲਈ ਜਾਂਦਾ।